ਸਾਡੇ ਮੇਲੇ ਦੀ ਆਨ ਬਾਨ ਸ਼ਾਨ, ਮੁੱਖ ਮਹਿਮਾਨ ਕਰਮਵੀਰ ਸਿੰਘ ਘੁੰਮਣ ਜੀ, ਜਿਹੜੇ ਕਿ ਪੰਜ ਮਹਾਨ ਹਸਤੀਆਂ ਨੂੰ ਅਵਾਰਡ ਦੇਣਗੇ। ਮੈਂ ਵੀ ਨਾ ਸਰ ਨਾਲ ਸਨਮਾਨ ਕਰਨਾ ਹੈ। ਸਭ ਤੋਂ ਪਹਿਲਾਂ ਸੁਖਜੀਤ ਸਿੰਘ ਝਾਂਸਾ ਵਾਲੇ ਜੀ, ਪਲੀਜ਼ ਕਮ ਔਨ ਸਟੇਜ। ਉਹਨਾਂ ਨੂੰ ਅਸੀਂ ਉਸਤਾਦ ਆਰ.ਪੀ. ਦੀਵਾਨਾ ਜੀ ਦਾ ਅਵਾਰਡ ਦੇਣ ਜਾ ਰਹੇ ਹਾਂ। ਪਲੀਜ਼, ਪਲੀਜ਼ ਸਟੇਜ ਤੇ ਆਓ ਜੀ ਤੇ ਆਪਣਾ ਅਵਾਰਡ ਲੈ ਲਓ ਜੀ।
ਪੰਜਾਬ ਦੇ ਨਾਮੀ ਗਾਇਕਾਂ ਨੇ ਜਿਨ੍ਹਾਂ ਨੂੰ ਗਾਇਆ, ਜਿਨ੍ਹਾਂ ਦੇ ਵਿੱਚ ਸੁਰਿੰਦਰ ਲਾਡੀ ਜੀ, ਦਲਵਿੰਦਰ ਦਿਆਲਪੁਰ ਜੀ, ਪੁੱਤਾ ਜੁਗ ਜੁਗ ਜੀ, ਸ਼ਾਲਾ ਜੁਗ ਜੁਗ ਜੀ, ਸਰਦਾਰ ਚਰਨ ਸਿੰਘ ਸਫਰੀ ਦਾ ਸ਼ਾਗਿਰਦ ਸੁਖਜੀਤ ਝਾਂਸਾ ਵਾਲਾ, ਜਿਨ੍ਹਾਂ ਦਾ ਵਿਸ਼ੇਸ਼ ਸਨਮਾਨ ਹੋ ਰਿਹਾ ਹੈ। ਬਹੁਤ ਹੀ ਪਿਆਰੀ ਕਲਮ, ਜਿਨ੍ਹਾਂ ਨੇ ਪਰਿਵਾਰ ਵਿੱਚ ਬਹਿ ਕੇ ਲਿਖਣ ਵਾਲੇ ਗੀਤ ਲਿਖੇ ਆ ਜੀ। ਹਾਂਜੀ।
Banga Films ਵਾਲਿਆਂ ਨੂੰ ਬਹੁਤ ਬਹੁਤ ਵਧਾਈਆਂ ਇਸ ਮੇਲੇ ਦੀਆਂ। ਸ਼ੁਰੂਆਤ ਕੀਤੀ ਆ ਤੇ ਹੌਲੀ ਹੌਲੀ ਇਹ ਵੱਡਾ ਹੋਊਗਾ ਹੋਰ। ਇੱਕ ਸ਼ੇਅਰ ਜਿਸ ਨੇ ਮੈਨੂੰ ਇਸ ਸਟੇਜ ਤੇ ਲਿਆਂਦਾ, ਉਹਨਾਂ ਦੇ ਬਾਬਤ। ਦਮ ਦਮ ਨਾਲ ਉਸਤਾਦ ਦੀ ਯਾਦ ਆਉਂਦੀ, ਦਮ ਦਮ ਨਾਲ ਉਸਤਾਦ ਦੀ ਯਾਦ ਪੂਜਾਂ, ਘੜੀ ਘੜੀ ਪੂਜਾਂ, ਪਲ ਪਲ ਪੂਜਾਂ, ਰਹਾਂ ਪੂਜਦਾ ਆਦ ਜੁਗਾਦ ਪੂਜਾਂ। ਹਰ ਜਨਮ ਚ ਮਿਲੇ ਉਸਤਾਦ ਸਫਰੀ, ਕਰ ਕਰ ਕੇ ਇਹੋ ਫਰਿਆਦ ਪੂਜਾਂ। ਝਾਂਸਾਂ ਵਾਲਿਆ ਰੱਬ ਨੂੰ ਰੋਜ਼ ਪੂਜਾਂ, ਪਰ ਰੱਬ ਤੋਂ ਪਹਿਲਾਂ ਉਸਤਾਦ ਪੂਜਾਂ। ਝਾਂਸਾਂ ਵਾਲਿਆ ਰੱਬ ਨੂੰ ਰੋਜ਼ ਪੂਜਾਂ, ਪਰ ਰੱਬ ਤੋਂ ਪਹਿਲਾਂ ਉਸਤਾਦ ਪੂਜਾਂ। ਇੰਨੀ ਕੁ ਹਾਜ਼ਰੀ ਕਬੂਲ, ਮਿਹਰਬਾਨੀ, ਸ਼ੁਕਰੀਆ।
ਗਾਇਕ ਗੁਰਮੀਤ ਗੈਰੀ ਜੀ ਟਾਂਡਾ ਤੋਂ, ਪਲੀਜ਼। ਲਖਵਿੰਦਰ ਭਾਜੀ, ਸੰਦੀਪ ਸਵੀਟ ਸ਼ਾਪ ਤੋਂ, ਪਲੀਜ਼ ਤੁਸੀਂ ਵੀ ਆਓ ਜੀ ਤੇ ਸਭ ਦਾ ਸਨਮਾਨ ਕਰੋ ਜੀ। ਗੁਰਮੀਤ ਗੈਰੀ ਜੀ ਟਾਂਡਾ ਤੋਂ।
ਇਸ ਮੇਰੇ ਵੀਰ ਦੀ ਲੋਕ ਗੀਤ ਜਿੰਨੀ ਉਮਰ ਹੋਵੇ, ਇੱਧਰ ਦਲਵਿੰਦਰ ਦਿਆਲਪੁਰੀ ਬੈਠਾ ਆ ਤੇ ਇੱਧਰ ਗੁਰਮੀਤ ਗੈਰੀ ਆ। ਇਹ ਦੋਨੋਂ ਉਹ ਗਾਇਕ ਨੇ ਜਿਨ੍ਹਾਂ ਨੇ ਅੱਤ ਦੀ ਗਰੀਬੀ ਚੋਂ ਉੱਠ ਕੇ ਦੁਨੀਆ ਤੇ ਆਪਣਾ ਨਾਂ ਕਮਾਇਆ। ਜ਼ੋਰਦਾਰ ਤਾੜੀਆਂ ਨੇ ਦੋਨੋਂ ਵੀਰਾਂ ਲਈ। ਆਓ ਜੀ।
ਗੁਰਮੀਤ ਗੈਰੀ ਭਾਜੀ ਨੂੰ ਅਵਾਰਡ ਦਿੱਤਾ ਜਾ ਰਿਹਾ ਉਸਤਾਦ ਸਰਦੂਲ ਸਿਕੰਦਰ ਜੀ ਦਾ, ਸੁਰਾਂ ਦੇ ਬਾਦਸ਼ਾਹ।
ਹਾਂਜੀ, ਅਗਲਾ, ਅਗਲਾ। ਓਕੇ ਜੀ।
ਇਸ ਤੋਂ ਬਾਅਦ ਸੁਖਜੀਵਨ ਸਿੰਘ ਸਫਰੀ, ਜਿਨ੍ਹਾਂ ਨੂੰ ਅਵਾਰਡ ਦਿੱਤਾ ਜਾ ਰਿਹਾ ਹੈ ਧਾਰਮਿਕ ਗੀਤਾਂ ਦਾ ਬੇਤਾਜ ਬਾਦਸ਼ਾਹ ਜਨਾਬ ਚਰਨ ਸਿੰਘ ਸਫਰੀ ਜੀ, ਪਲੀਜ਼।
ਸਫਰੀ ਸਾਹਿਬ ਦਾ ਨਾਮ ਲੈਂਦਿਆਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਬੀਬੀ ਤੇ ਬੀਬਾ, ਨਰਿੰਦਰ ਬੀਬਾ ਜੀ ਦਾ ਚੇਤਾ ਆ ਜਾਂਦਾ ਹੈ। ਸਫਰੀ ਵੱਡਾ ਨਾਂ, DPI ਦੀ ਪੋਸਟ ਤੇ ਅਪੁਆਇੰਟਡ। ਸਫਰੀ ਸਾਹਿਬ ਨੂੰ ਬਹੁਤ ਬਹੁਤ ਵਧਾਈਆਂ।
ਇਸ ਤੋਂ ਬਾਅਦ ਮੈਂ ਬੁਲਾਣਾ ਚਾਹਾਂਗੀ, ਉਸਤਾਦ ਸਾਬਰ ਕੋਟੀ ਜੀ ਦਾ ਅਵਾਰਡ ਦਿੱਤਾ ਜਾ ਰਿਹਾ ਰਾਜ ਖੋਸਲਾ ਜੀ ਨੂੰ। ਪਲੀਜ਼ ਤੁਸੀਂ ਆ ਜਾਓ।
ਕਦੇ ਕਾਹਲਾ ਪਿਆ ਦੇ ਕੇ ਜਾਊਂ।
ਵਿਸ਼ੇ ਵਜੋਂ ਮੇਰਾ ਛੋਟਾ ਵੀਰ ਮੁੱਖ ਅਧਿਆਪਕ ਹੈ ਜੀ, ਸਰਕਾਰੀ ਸਕੂਲ ਦੇ ਵਿੱਚ ਮੁੱਖ ਅਧਿਆਪਕ ਹੈ। ਬਹੁਤ ਹੀ ਸੁਰਾਂ ਦਾ ਗਿਆਨ ਹੈ ਮੇਰੇ ਇਸ ਵੀਰ ਨੂੰ, ਔਰ ਜਿੰਨੀ ਮਿਹਨਤ ਸੰਗੀਤ ਦੇ ਵਿੱਚ ਮੇਰਾ ਵੀਰ ਕਰ ਰਿਹਾ ਆ, ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਸ ਵੀਰ ਦੀ ਜਲਦੀ, ਜਿੰਨੀ ਜਲਦੀ ਹੋ ਸਕੇ, ਦੁਨੀਆ ਦੇ ਉੱਪਰ ਜਿਹੜੀ ਇਸ ਦੀ ਆਵਾਜ਼ ਜਿਹੜੀ ਆ ਗੂੰਜੇ। ਰਾਜ ਕੁਮਾਰ ਜੀ, ਮੁੱਖ ਅਧਿਆਪਕ ਸਾਹਿਬ। ਇਹ MLA ਸਾਹਿਬ। ਹਾਂ।
ਮਨਜੋਤ ਭਾਜੀ ਨਹੀਂ ਆਏ।
ਹਾਂ, ਪਹੁੰਚਾ ਦਾਂਗੇ ਉੱਥੇ, ਪਹੁੰਚਾ ਦਾਂਗੇ। ਹਾਂਜੀ, ਇਹ ਭਾਜੀ ਮਨਜੋਤ ਸਿੰਘ ਹੋਣਾਂ ਨੂੰ ਭਾਈ ਕਨ੍ਹਈਆ ਜੀ।
ਸਰਦਾਰ ਮਨਜੋਤ ਸਿੰਘ ਤਲਵੰਡੀ, ਜੋ ਕਿ ਬਾਬਾ ਦੀਪ ਸਿੰਘ ਸੇਵਾ ਦਲ ਦੇ ਮੁਖੀ ਨੇ, ਤੇ ਉਹਨਾਂ ਨੂੰ ਭਾਈ ਕਨ੍ਹਈਆ ਜੀ ਅਵਾਰਡ ਦਿੱਤਾ ਜਾ ਰਿਹਾ ਹੈ। ਤੇ ਇਸ ਵੇਲੇ ਉਹ ਕਿਸੇ ਕਾਰਨਵਸ਼ ਨਹੀਂ ਆ ਸਕੇ ਤੇ ਉਹਨਾਂ ਦਾ ਅਵਾਰਡ ਦਿੱਤਾ ਜਾਵੇਗਾ ਉਹਨਾਂ ਨੂੰ।
ਅਸੀਂ ਪਹਿਲਾਂ MLA ਸਾਹਿਬ ਜੀਆਂ ਦਾ ਸਨਮਾਨ ਕਰਨਾ ਹੈ। ਸਨਮਾਨ ਕਰ ਰਹੇ ਆ ਜੀ। ਬਹੁਤ ਹੀ, ਆ ਪਾਓ ਲੋ, ਬੋਲੇ ਸੋ ਨਿਹਾਲ। ਸਾਡੇ ਇਸ ਇਲਾਕੇ ਦੀ ਮਾਇਆ ਨਾਜ਼ ਹਸਤੀ, ਬਹੁਤ ਹੀ ਸਤਿਕਾਰਯੋਗ ਸਰਦਾਰ ਕਰਮਵੀਰ ਸਿੰਘ ਜੀ ਘੁੰਮਣ ਸਾਹਿਬ, MLA Vidhan Sabha ਹਲਕਾ ਦਸੂਹਾ, ਜੋ ਬਤੌਰ ਸੇਵਾਦਾਰ ਇਸ ਇਲਾਕੇ ਦੇ ਵਿੱਚ ਵਿਚਰ ਰਹੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਸਾਡੇ ਨਾਲ ਦੋ ਲਫ਼ਜ਼ ਜ਼ਰੂਰ ਸਾਂਝੇ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Banga Films ਵੱਲੋਂ ਸਾਰੇ ਸਹਿਯੋਗੀਆਂ ਨੂੰ ਨਾਲ ਲੈ ਕੇ, ਇਲਾਕਾ ਨਿਵਾਸੀਆਂ ਨੂੰ ਨਾਲ ਲੈ ਕੇ ਇਹ ਜਿਹੜਾ ਸੱਭਿਆਚਾਰ ਮੇਲਾ, ਪਹਿਲਾ ਸੱਭਿਆਚਾਰ ਮੇਲਾ ਕਰਵਾਇਆ ਜਾ ਰਿਹਾ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਸਾਰੇ ਹੀ ਸਾਡੇ ਜਿਹੜੇ ਕਲਾਕਾਰ ਨੇ, ਸੱਭਿਆਚਾਰਕ ਜਿਹੜੇ ਕਲਾਕਾਰ ਨੇ, ਉਹ ਆਪਣੀ ਜਿਹੜੀ ਗਾਇਕੀ ਦਾ ਦਿਖਾ ਕੇ ਗਏ ਨੇ ਤੁਹਾਨੂੰ ਸਾਰੇ ਜਣੇ, ਔਰ ਬਹੁਤ ਸੋਹਣਾ ਸਾਰੇ ਹੀ ਗਾ ਰਹੇ ਆ। ਔਰ ਸਾਡੇ ਮੇਰੇ ਪਿਤਾ ਜੀ ਦੇ ਦੋਸਤ ਨੇ ਸੁਖਜੀਤ ਝਾਂਸਾ ਵਾਲਾ ਜੀ, ਸਾਡੇ ਸਫਰੀ ਸਾਹਿਬ ਦੇ ਪਰਿਵਾਰ ਚੋਂ ਮਾਸਟਰ ਜੀ ਹੋਣੀ ਨੇ, ਖੋਸਲਾ ਸਾਹਿਬ ਨੇ, ਸਾਰੇ ਸਾਡੇ ਸਤਿਕਾਰਯੋਗ ਨੇ, ਸਾਡੇ ਨਾਮਧਾਰੀ ਪਰਿਵਾਰ ਚੋਂ ਸਾਡੀ ਸਾਰੀ ਟੀਮ ਆ ਦੁੱਗਰੀ ਪਿੰਡ ਦੀ। ਔਰ ਰਜੇਸ਼ ਬੰਗਾ ਜੀ ਦਾ ਧੰਨਵਾਦ, ਇਹਨਾਂ ਦੀ ਟੀਮ ਦਾ ਧੰਨਵਾਦ, ਇਹਨਾਂ ਦੇ ਪਰਿਵਾਰ ਦਾ ਧੰਨਵਾਦ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਕਿਉਂਕਿ ਅੱਗੇ ਲੱਗਣਾ ਬੜਾ ਔਖਾ ਆ। ਕਈ ਵਾਰੀ ਲੋਕ ਮਜ਼ਾਕ ਵੀ ਕਰਦੇ ਆ, ਕਈ ਵਾਰੀ ਲੋਕ ਮਖੌਲ ਵੀ ਉਡਾਉਂਦੇ ਆ ਕਿ ਮੇਲਾ ਕਰਵਾਇਆ, ਕਿੱਦਾਂ ਦਾ ਕਰਵਾਇਆ, ਤੇ ਉਹੀ ਮਖੌਲ ਕਰਦੇ ਆ ਜਿਹਨੇ ਕਦੀ ਕਿਸੇ ਨੂੰ ਚਵਾਨੀ ਵੀ ਨਹੀਂ ਦਿੱਤੀ ਹੁੰਦੀ ਕਿਸੇ ਨੂੰ। ਔਰ ਤੁਸੀਂ ਅੱਗੇ ਲੱਗੇ ਆ, ਇਹ ਤੁਹਾਡਾ ਮੇਲਾ ਸਫਲ ਹੀ ਸਫਲ ਆ। ਅਗਲੇ ਮੇਲੇ ਦੇ ਵਿੱਚ ਹੋਰ ਪਰਮਾਤਮਾ ਕਿਰਪਾ ਕਰੇ, ਹੋਰ ਸੰਗਤ ਆਵੇ, ਹੋਰ ਦੁਨੀਆ ਆਵੇ, ਔਰ ਸਾਡੇ ਜਿਹੜੇ ਕਲਾਕਾਰ ਨੇ ਜਿਨ੍ਹਾਂ ਨੂੰ ਇਸ ਸਟੇਜ ਦੇ ਉੱਤੇ ਗਾਉਣ ਦਾ ਮੌਕਾ ਮਿਲਦਾ ਹੈ, ਕਿਉਂਕਿ ਕਈ ਵਾਰੀ ਅੰਦਰ ਮਨ ਦੇ ਵਿੱਚ ਬਹੁਤ ਕੁਝ ਹੁੰਦਾ ਬੋਲਣ ਨੂੰ, ਅੰਦਰ ਗਾਉਣ ਨੂੰ ਬਹੁਤ ਕੁਝ ਹੁੰਦਾ, ਕਈ ਵਾਰੀ ਸਟੇਜ ਹੀ ਨਹੀਂ ਮਿਲਦੀ ਗਾਉਣ ਨੂੰ, ਬੰਦਾ ਵਿਚਾਰਾ ਪਿੱਛੇ ਦਾ ਪਿੱਛੇ ਹੀ ਰਹਿ ਜਾਂਦਾ। ਔਰ ਇਹੋ ਜਿਹੀਆਂ ਸਟੇਜਾਂ ਦੇ ਉੱਤੇ ਆਪਾਂ ਜਿਹੜੀ ਆਪਣੀ ਕਲਾਕਾਰ ਆ, ਆਪਣੇ ਅੰਦਰ ਦੇ ਬਾਹਰ ਲੈ ਕੇ ਆ ਸਕਦੇ ਹਾਂ। ਸੋ ਸਾਡੇ ਕਈ ਨਵੇਂ ਕਲਾਕਾਰ ਇੱਥੋਂ ਹੀ ਸਟੇਜਾਂ ਦੇ ਉੱਤੋਂ ਪੈਦਾ ਹੋ ਕੇ ਉੱਪਰ ਤੱਕ ਜਾਂਦੇ ਆ। ਪਤਾ ਨਹੀਂ ਕਦੋਂ ਪਰਮਾਤਮਾ ਨੇ ਉਹਦੀ ਆਵਾਜ਼ ਚੱਕ ਲੈਣੀ ਹੈ, ਕਦੋਂ ਪਰਮਾਤਮਾ ਨੇ ਉਹਦੀ ਮਿਹਨਤ ਨੂੰ ਭਾਗ ਲਾ ਦੇਣੇ ਆ, ਪਤਾ ਨਹੀਂ ਹੁੰਦਾ। ਕਈ ਵਾਰੀ ਇੱਕ ਗਾਣਾ ਇਹੋ ਜਿਹਾ ਹਿੱਟ ਹੁੰਦਾ ਤੇ ਉਹ ਸਦਾ ਜ਼ਿੰਦਗੀ ਉਹ ਬੰਦਾ ਗਾਉਣ ਲੱਗ ਪੈਂਦਾ। ਸੋ ਇਸ ਕਰਕੇ ਕਦੀ ਵੀ ਹੌਸਲਾ ਨਹੀਂ ਹਾਰਨਾ, ਕਦੀ ਵੀ ਆਪਣੀ ਜੰਗ ਜਿਹੜੀ ਹੈ ਜਾਂ ਜਿਹੜੀ ਆਪਾਂ ਮਿਸ਼ਨ ਲੈ ਕੇ ਤੁਰਦੇ ਹਾਂ, ਉਹ ਤੋਂ ਪਿੱਛੇ ਨਹੀਂ ਹਟਣਾ। ਆਉਣ ਵਾਲੇ ਸਮੇਂ 'ਚ ਹੋਰ ਇਹ ਮੇਲਾ ਵੱਡਾ ਹੋ ਕੇ ਲੋਕਾਂ ਦੇ ਸਾਹਮਣੇ ਆਊਗਾ। ਔਰ ਤੁਸੀਂ ਮਿਹਨਤ ਕੀਤੀ ਹੈ ਤੁਸੀਂ, ਕਿਉਂਕਿ ਕਿਸੇ ਦੇ ਕੋਲੋਂ ਜਾ ਕੇ ਪੈਸੇ ਮੰਗਣੇ, ਮਦਦ ਮੰਗਣੀ ਸਭ ਤੋਂ ਔਖਾ ਕੰਮ ਹੁੰਦਾ ਕਿ ਆਪਾਂ ਜੀ ਆਹ ਮੇਲਾ ਕਰਾਉਣ ਲੱਗੇ ਆਂ, ਸਾਡੀ ਮਦਦ ਕੀਤੀ ਜਾਵੇ, ਸਭ ਤੋਂ ਔਖਾ ਕੰਮ ਹੁੰਦਾ। ਤੁਸੀਂ ਬਹੁਤ ਮਿਹਨਤ ਕੀਤੀ ਹੈ ਔਰ ਤੁਹਾਡਾ ਸਹਿਯੋਗ ਵੀ ਲੋਕਾਂ ਨੇ ਦਿੱਤਾ ਹੈ ਸਾਰਿਆਂ ਨੇ। ਤੁਹਾਡੀ ਮਿਹਨਤ ਨੂੰ ਪਰਮਾਤਮਾ ਭਾਗ ਲਾਊਗਾ ਔਰ ਇਹ ਮੇਲਾ ਇੱਦਾਂ ਹੀ ਆਉਣ ਵਾਲੇ ਸਮੇਂ 'ਚ ਹਰ ਸਾਲ ਤੁਸੀਂ ਇਹ ਕਰਵਾਓ ਔਰ ਇੱਦਾਂ ਹੀ ਸਾਡੇ ਜਿਹੜੇ ਨਵੇਂ ਕਲਾਕਾਰ ਹੈ, ਇਹਨਾਂ ਨੂੰ ਗਾਉਣ ਦਾ ਮੌਕਾ ਮਿਲੇ। ਦਲਵਿੰਦਰ ਦਿਆਲਪੁਰੀ ਜੀ, ਇਹਨਾਂ ਦਾ ਵੀ ਧੰਨਵਾਦ। ਜਿੰਨੇ ਵੀ ਸਾਡੇ, ਮੈਂ ਸਾਰਿਆਂ ਦੇ ਨਾਮ ਵੀ ਜਾਣਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਡੀ ਸਾਰਿਆਂ ਦੀ ਲੰਬੀ ਉਮਰ ਕਰੇ ਔਰ ਤੁਹਾਡੀ ਆਵਾਜ਼ ਜਿਹੜੀ ਹੈ ਸਾਡੀ ਹਮੇਸ਼ਾ ਜਿਹੜੀ ਹੈ ਬੁਲੰਦ ਰਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਜੀ, ਸ਼ੇਰਪੁਰੀ ਸਾਹਿਬ, ਬਹੁਤ ਹੀ ਪਿਆਰੀ ਆਵਾਜ਼। ਹਾਂਜੀ।
ਕੋਈ ਨਾ ਕਹਿ ਯਾਰ, ਬਣ ਜਾ, ਕੋਈ ਗੱਲ ਨਹੀਂ। ਅਸੀਂ ਆਪ ਬੜੀ ਮੁਸ਼ਕਲ ਬਣੇ ਆ ਭਰਾਵਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂਜੀ, ਹੋ ਗਿਆ ਜੀ। ਹੈਂ, ਇਹ ਕਿੱਦਾਂ?
ਇਹਨਾਂ ਦਾ ਕਰਾਓ, MLA ਸਾਹਿਬ ਇੱਥੇ, ਇਹਨਾਂ ਨੇ ਗਾਣਾ ਹੈ, 5 ਮਿੰਟ ਲਓ।
ਚੱਲ ਜਾਣਾ ਇਹਨਾਂ ਨੇ।
ਇੱਥੇ ਖੜੇ ਕਰਾ।
ਤਾਂ ਬਾਰ-ਬਾਰ ਕਹਿ ਰਹੇ, ਮਾੜਾ ਕਰ ਦਿਓ।
MLA ਸਾਹਿਬ, ਪੂਜਾ, ਇਹ ਗੁੜੀਆ? ਨਹੀਂ, ਨਹੀਂ ਸਰ, ਬਹੁਤ ਮਿਹਨਤੀ ਬੱਚੀ ਹੈ ਇਹ, God bless you. ਬਹੁਤ ਮਿਹਨਤੀ ਬੱਚੀ ਹੈ ਇਹ। ਸਾਰਿਆਂ ਵੱਲੋਂ ਤੈਨੂੰ ਗੌਡ ਬਲੈਸ you ਬੇਟਾ, ਬਹੁਤ ਤੂੰ ਮਿਹਨਤ ਕੀਤੀ ਆ। ਕਲੈਪਿੰਗ, ਗੁੜੀਆ ਲਈ ਕਲੈਪਿੰਗ ਵੀ। ਸ਼ਾਬਾਸ਼ ਬੇਟਾ। ਲੈ ਵੀ, ਇਹਨੂੰ ਲੋਈ ਜ਼ਰੂਰ ਦੇ। ਆ ਲੈ, ਆ ਲੈ। ਨਾ ਮੇਰਾ ਪੁੱਤ, ਨਾ ਮੇਰਾ। ਕਲੈਪਿੰਗ ਬੇਟਾ, ਸ਼ਾਬਾਸ਼, ਗੌਡ ਬਲੈਸ you. ਸ਼ਾਬਾਸ਼ ਬੇਟਾ, ਗੌਡ ਬਲੈਸ you. ਬਹੁਤ ਵਧੀਆ, ਬਹੁਤ। ਆ ਜਾਓ ਵੀ। ਸਰ, ਆਓ ਜੀ। ਸਰ, ਇੱਕ
ਹਾਂਜੀ, ਹਾਂਜੀ।
ਹਾਂ, ਹਾਂ, ਇਹਨਾਂ ਦੀ।
ਹੈਲੋ। ਤੋ ਇੱਕ ਵਾਰ ਫੇਰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਸਾਰੀ ਟੀਮ ਨੂੰ, ਰਜੇਸ਼ ਬੰਗਾ ਜੀ ਦੀ ਸਾਰੀ ਟੀਮ ਨੂੰ। ਤੋ ਕਿਉਂਕਿ ਸਾਡਾ ਜੋ ਪ੍ਰੋਗਰਾਮ 31 ਦਸੰਬਰ ਚੱਲਿਆ ਸੀ, ਜਿਸ ਦਾ ਨਾਂ ਸੀ ਜੀ ਆਇਆਂ ਨੂੰ 2026, ਦੂਰਦਰਸ਼ਨ ਤੇ ਤੁਸੀਂ
ਰਾਜ ਜੀ ਨਾ ਇੱਕ ਸੁਪਨਾ ਕਿ ਐਮਐਲਏ ਸਾਹਿਬ ਦੇ ਸਾਹਮਣੇ ਗਾਣਾ ਚਾਹੁੰਦੇ, ਗਾਣ ਦਿਓ ਯਾਰ ਇੱਕ ਮਿੰਟ ਇਹਨਾਂ ਨੂੰ। ਰਾਜ ਲੇਟ ਹੋ ਗਏ।
ਨਹੀਂ ਯਾਰ, ਜਿਹੜੇ ਗਾਉਂਦੇ
ਅੱਛਾ, ਮੈਂ ਕਿਹਾ ਬਾਹਰੋਂ ਆਏ। Senior singer, sorry sorry. ਕੋਈ ਰਾਜ ਜੀ, ਵੇਟ ਕਰੋ 5 ਮਿੰਟ, ਕੋਈ ਗੱਲ ਨਹੀਂ। ਇੱਥੇ ਆਪਾਂ ਖੜੇ ਆ, ਭਾਜੀ ਨਾਲ ਖੜੇ ਆ। ਭੰਗੜਾ ਪਾਉਣਾ ਨਾਲ।
ਤੋ ਕਿਉਂਕਿ ਉਹ ਪ੍ਰੋਗਰਾਮ ਜਿਹੜਾ ਮੇਰੇ ਵੱਲੋਂ ਜਾਣੀ ਰਮੇਸ਼ ਨੁੱਸੀਵਾਲ, ਸਾਡੇ BK films Balwinder Kumar ji ਔਰ ਬਿੱਟੂ ਮਾਨ ਜੀ ਵੱਲੋਂ ਪੇਸ਼ ਕੀਤਾ ਗਿਆ ਸੀ, ਜਿਸ ਵਿੱਚ ਸਾਡੇ ਅਮਰੀਕ ਜੱਸਲ ਜੀ ਔਰ ਬੰਗਾ ਸਾਹਿਬ ਨੇ, ਰਜੇਸ਼ ਬੰਗਾ ਜੀ ਨੇ ਖੁਦ ਉਸ ਵਿੱਚ ਗੀਤ ਗਾਇਆ ਸੀ, ਜੋ ਕਿ ਤੁਸੀਂ ਬਹੁਤ ਹੀ ਪਸੰਦ ਕੀਤਾ। ਪ੍ਰੋਗਰਾਮ ਜੀ ਆਇਆਂ ਨੂੰ 2026, ਬਹੁਤ ਉਸ ਗੀਤ ਨੂੰ ਤੁਸੀਂ ਮਾਣ ਬਖਸ਼ਿਆ, ਉਸ ਪ੍ਰੋਗਰਾਮ ਨੂੰ ਬਹੁਤ ਮਾਣ ਬਖਸ਼ਿਆ ਔਰ ਬਖਸ਼ ਰਹੇ ਹੋ। ਤੋ ਸਾਰੀਆਂ ਪ੍ਰੋਮੀਨੈਂਟ ਪਰਸਨੈਲਿਟੀਜ਼ ਆ। ਤੋ ਮੇਰੇ ਬਹੁਤ ਹੀ ਅਜ਼ੀਜ਼ ਸੁਖਜੀਤ ਭਾਜੀ, ਸੁਖਜੀਤ ਝਾਂਸਾ ਵਾਲਾ ਸਾਹਿਬ, ਸਫਰੀ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਆ। ਸਫਰੀ ਪਰਿਵਾਰ ਜਿਨ੍ਹਾਂ ਨੇ ਕਿ ਦੁਨੀਆ ਦੇ ਵਿੱਚ ਸਾਹਿਤ ਨੂੰ ਉੱਚਾ ਕੀਤਾ। ਤੋ ਸਾਡੇ ਬੰਗਾ ਸਾਹਿਬ, ਰਜੇਸ਼ ਬੰਗਾ ਜੀ, ਜਿਨ੍ਹਾਂ ਨੇ ਕਿ ਬਹੁਤ ਵਧੀਆ ਗੀਤ ਇਸ ਪ੍ਰੋਗਰਾਮ ਦੇ ਵਿੱਚ ਜੀ ਆਇਆਂ ਨੂੰ 2026 ਜੋ ਸਾਡਾ 31 ਦਸੰਬਰ ਨੂੰ ਚੱਲਿਆ ਸੀ, ਸਾਡੇ BK films Amrik Jassal ਜੀ, ਤੋ ਸਾਡੇ ਬਿੱਟੂ ਮਾਨ ਜੀ ਜਿਨ੍ਹਾਂ ਨੇ ਨਿਰਦੇਸ਼ਨ ਕੀਤਾ ਸੀ। ਤੋ ਮੈਂ ਉਹੀ ਗੀਤ, ਸਮਾਂ ਮੈਂ ਜ਼ਿਆਦਾ ਨਹੀਂ ਲੈਣਾ ਕਿਉਂਕਿ ਮੈਂ ਅੱਜ ਗਾਉਣ ਲਈ ਨਹੀਂ, ਅੱਜ ਮੈਂ ਤੁਹਾਡੇ ਨਾਲ ਖੜਾ ਹੋਣ ਲਈ ਸਿਰਫ ਆਇਆ ਸੀ। ਤੋ ਫਿਰ ਕਦੇ ਆਵਾਂਗੇ ਤੇ ਫਿਰ ਆਪਾਂ ਪੂਰਾ ਪੂਰਾ ਟਾਈਮ ਗਾਵਾਂਗੇ। ਅੱਜ ਆਪਾਂ ਸਿਰਫ ਹਾਜ਼ਰੀ ਇੱਕ ਤੁਹਾਡੇ, ਜਿਹੜੀਆਂ ਗੱਲਾਂ ਮੈਂ ਜ਼ਿਆਦੀਆਂ ਕਰਨੀਆਂ ਚਾਹੁੰਦਾ ਸੀ, ਤਾਂ ਗਾਉਣਾ ਘੱਟ ਚਾਹੁੰਦਾ ਸੀ, ਪਰ ਸਮੇਂ ਦੀ ਕਮੀ ਹੈ। ਤਾਂ ਬਹੁਤ ਵਧੀਆ ਸੰਗੀਤ ਪਰਿਵਾਰ ਔਰ ਬਹੁਤ ਹੀ ਵਧੀਆ ਜਿਹੜੀ ਸਾਊਂਡ ਆ।